ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਾ ਰਾਜ ਸਿੰਘ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ ਇਹ ਕਿਸੇ ਹੋਰ ਨੂੰ ਡਰਾਮੀ ਆ ਇਹ ਸਰਕਾਰਾਂ ਨਹੀਂ ਆ ਇਹ ਪੰਜਾਬ ਦਾ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਤੇ ਡਰ ਜਮਾ ਮੈਂ ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਧਰਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ ਤੂੰ ਤਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਐ ਤੇ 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 ਕਸ਼ਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਜੀਤ ਸਿੰਘ ਨਾਲ ਲੈਣਾ ਤੂੰ ਮੈਂ ਜਾਂ ਕਹਿੰਦਾ ਬਾਣਾ ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਮਾਰਦਾ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਐਦਾਂ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਜਾਂ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦਵਾਰਾ ਜੰਮ ਲਈ ਮੈਨੂੰ ਤੂੰ ਮਾਰਾਉਣ ਵਾਸਤੇ ਤੈਨੂੰ ਮੈਂ ਦੱਸਿਆ ਸਰਕਾਰ ਨਹੀਂ ਵੀ ਤੇ ਤੇ ਡਰਦਾ ਮੈਂ ਤੇ ਧਰਨੇ ਤੇ ਤੈਨੂੰ ਬਿਠਾ ਰੱਖਾਂ ਇਹ ਸਰਕਾਰ ਨਹੀਂ ਵੀ ਮੈਂ ਤੇ ਤੇ ਡਰ ਜਮਾ ਤੈਨੂੰ ਧਰਨਿਆਂ ਤੇ ਬਿਠਾ ਰੱਖਾਂ ਮੈਂ ਤੇ ਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਬਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਇੱਥੇ ਤੇ ਬਾਹਰ ਨਹੀਂ ਕਰਦਾ ਮੈਂ ਡਰਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਹਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆਂ ਮਰਦੇ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ ਹਮੇਸ਼ਾ ਖੜਾ ਰਹੇਗਾ ਤੂੰ ਗੱਲ ਵੀਡੀਓ ਦੇ ਕਰਦੇ ਤੂੰ ਜੇ ਇੱਕ ਵੀਡੀਓ ਜਾਰੀ ਕਰੂਗਾ ਮੈਂ ਸੌ ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਹੈ ਤੈਨੂੰ ਮੇਰਾ ਐਡਰੈਸ ਪਤਾ ਹੈ ਤੇ ਭੋਕੀਆਂ ਭਾ ਮੈਂ ਕਿਉਂ ਮਾਰਦਾ ਜਾ ਨਾ ਅੱਜ ਪੱਤ ਜਾ ਕੇ ਹਿੱਕ ਵਿੱਚ ਬੜਾ ਆਇਆ ਖੱਬੀ ਖਾਣ ਇੱਥੇ ਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆਪਰੇ ਚਿੰਗਿਆ ਪ੍ਰਸ਼ਾਸਨ ਦੇ ਅੱਗੇ ਖੜਕੇ ਤੇਰਾ ਬੂਥਾ ਕੁੱਟਣਗੇ ਉਹ ਦਵਾਰਾ ਮੇਰੇ ਬਰ ਖਿਲਾਫ ਜੇ ਤੂੰ ਸ਼ਬਦ ਬੋਲਿਆ ਮੇਤੇ ਭੇੜਾ ਤੈਨੂੰ ਦੁਨੀਆ ਚ ਬੰਦਾ ਨਹੀਂ ਮਿਲਣਾ ਤੇਰਾ ਜਲੂਸ ਕੱਢ ਦੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਾ ਰਾਜ ਸਿੰਘ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ ਇਹ ਕਿਸੇ ਹੋਰ ਨੂੰ ਡਰਾਮੇ ਆ ਇਹ ਸਰਕਾਰਾਂ ਨਹੀਂ ਆ ਇਹ ਪੰਜਾਬ ਦਾ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਤੇ ਡਰ ਜਮਾ ਮੈਂ ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਐ ਤੇ ਤੇ ਇੱਕ ਸ਼ਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਜੀਤ ਸਿੰਘ ਨਾਲ ਲੈਣਾ ਤੂੰ ਮੈਂ ਜਾਂ ਕਹਿੰਦਾ ਬਾਣਾ ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਬਾਰਦਾਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਐਦਾਂ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਜਾਂ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦੁਬਾਰਾ ਜਮਲੀ ਮੈਨੂੰ ਤੂੰ ਮਾਰਾਉਣ ਵਾਸਤੇ ਤੈਨੂੰ ਮੈਂ ਦੱਸਾਂ ਸਰਕਾਰ ਨਹੀਂ ਵੀ ਤੇ ਤੇ ਡਰਦਾ ਮੈਂ ਤੇ ਧੰਨਾ ਤੈਨੂੰ ਬਿਠਾ ਰੱਖਾਂ ਇਹ ਸਰਕਾਰ ਨਹੀਂ ਆ ਵੀ ਮੈਂ ਤੇਤੇ ਡਰ ਜਮਾ ਤੈਨੂੰ ਧਰਨਿਆਂ ਤੇ ਬਿਠਾ ਰੱਖਾਂ ਮੈਂ ਤੇਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਵਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਇੱਥੇ ਤੇ ਬਾਹਰ ਨਹੀਂ ਕਰਦਾ ਮੈਂ ਡਰਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆਂ ਮਰਦੇ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ ਹਮੇਸ਼ਾ ਖੜਾ ਰਹੇਗਾ ਤੂੰ ਗੱਲ ਵੀਡੀਓ ਦੀ ਕਰਦਾ ਤੂੰ ਜੇ ਇੱਕ ਵੀਡੀਓ ਜਾਰੀ ਕਰੂੰਗਾ ਮੈਂ ਸੌ ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਤੈਨੂੰ ਮੇਰਾ ਐਡਰੈਸ ਪਤਾ ਤੇ ਬੋਕੀਆਂ ਭਾ ਮੈਂ ਕਿਉਂ ਮਾਰਦਾ ਜਾ ਨਾ ਅੱਜ ਬੱਜ ਜਾ ਕੇ ਹਿੱਕ ਵਿੱਚ ਬੜਾ ਆ ਖੱਬੀ ਖਾਣ ਇੱਥੇ ਦੇ ਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆ ਬੜੇ ਚੰਡੀਆਂ ਪ੍ਰਸ਼ਾਸਨ ਦੇ ਅੱਗੇ ਖੜ ਕੇ ਤੇਰਾ ਬੂਥਾ ਕੁੱਟਣਗੇ ਉਹ ਦਵਾਰਾ ਮੇਰੇ ਬਰ ਖਿਲਾਫ ਜੇ ਤੂੰ ਸ਼ਬਦ ਬੋਲਿਆ ਮੇਤੇ ਪਿਹੜਾ ਤੈਨੂੰ ਦੁਨੀਆ 'ਚ ਬੰਦਾ ਨਹੀਂ ਮਿਲਣਾ ਤੇਰਾ ਜਲੂਸ ਕੱਢ ਦੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ